ਜਦੋਂ Canada ਸਰਕਾਰ ਦੇ ਵੱਲੋਂ 2-2 ਹਜ਼ਾਰ ਡਾਲਰ ਦੀ ਮਦਦ ਕੋਵਿਡ-19 ਦੀ ਮਹਾਮਾਰੀ ਦੌਰਾਨ Canada ਵਾਸੀਆਂ ਨੂੰ ਦਿੱਤੀ ਗਈ ਸੀ, ਤਾਂ ਅਜਿਹੇ ਦੌਰਾਨ ਕਈ ਲੋਕਾਂ ਦੇ ਵੱਲੋਂ ਝੂਠੀ ਜਾਣਕਾਰੀ ਦੇ ਕੇ ਵੀ ਉਸ ਪੇਮੈਂਟ ਨੂੰ ਲਿਆ ਗਿਆ। ਤਾਂ ਅਜਿਹੇ ਦੌਰਾਨ ਸਿਰਫ ਉਹ ਲੋਕ ਹੀ ਨਹੀਂ, ਸਗੋਂ ਸੀਆਰਏ ਵਿਭਾਗ ਵਿੱਚ ਕੰਮ ਕਰਦੇ ਕਈ ਕਾਮਿਆਂ ਦੇ ਵੱਲੋਂ ਵੀ ਅਜਿਹੇ ਦੌਰਾਨ ਫਰਾਡ ਕੀਤੇ ਗਏ। ਤੇ ਇਸੇ ਦੇ ਬਾਰੇ Canada ਰੈਵਨਿਊ ਏਜੰਸੀ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਸਾਲ 2024 ਤੇ 25 ਦੇ ਵਿੱਤੀ ਸਾਲ ਦੌਰਾਨ ਕਰਮਚਾਰੀਆਂ ਦੇ ਵੱਲੋਂ 370 ਮਿਸਕੰਡਕਟ ਤੇ ਨਾਲ ਹੀ ਗਲਤ ਕੰਮ ਕੀਤੇ ਜਾਣ ਦੇ ਕੇਸ ਜੋ ਸਾਹਮਣੇ ਆਏ ਨੇ, ਇਸ ਦੇ ਨਾਲ ਹੀ ਪਹਿਲਾਂ ਵੀ ਅਜਿਹੇ ਮਾਮਲਿਆਂ ਦੇ ਵਿੱਚ ਦੋਸ਼ੀ ਪਾਏ ਜਾ ਚੁੱਕੇ ਨੇ ਕਈ ਕਾਮੇ, ਜਿਸ ਦੇ ਵਿੱਚ ਜੋ ਸਮੇਂ ਦੀ ਚੋਰੀ ਵੀ ਆਉਂਦੀ ਹੈ ਤੇ ਨਾਲ ਹੀ ਕੰਮ ਵਾਲੀ ਥਾਂ ਦੇ ਉੱਤੇ ਬੁਰਾ ਵਤੀਰਾ ਕੀਤਾ ਜਾਣਾ, ਟੈਕਸ ਪੇਅਰਸ ਦੀ ਜਾਣਕਾਰੀ ਬਿਨਾਂ ਕਿਸੇ ਅਧਿਕਾਰ ਤੋਂ ਐਕਸੈਸ ਕੀਤੀ ਜਾਣੀ, ਅਜਿਹੇ ਗੰਭੀਰ ਦੋਸ਼ ਵੀ ਇਸ ਦੇ ਵਿੱਚ ਸ਼ਾਮਲ ਨੇ, ਜੋ ਵੱਡੀ ਗਿਣਤੀ ਕਾਮਿਆਂ ਦੇ ਉੱਤੇ ਕਾਰਵਾਈ ਹੋਈ ਹੈ। ਸੀਆਰਏ ਦੇ ਦੂਜੇ Annual Report on Employee Misconduct and Wrongdoing ਦੇ ਵਿੱਚ ਦੱਸਿਆ ਗਿਆ ਹੈ ਕਿ 266 ਕੇਸਾਂ ਦੇ ਵਿੱਚ ਕਦਮ ਚੁੱਕੇ ਗਏ ਨੇ। ਇਹਨਾਂ ਵਿੱਚ 25 ਕਰਮਚਾਰੀਆਂ ਨੂੰ ਟਰਮੀਨੇਟ ਕੀਤਾ ਗਿਆ ਹੈ ਤੇ 150 ਤੋਂ ਵੱਧ ਨੂੰ ਅਨਪੇਡ ਸਸਪੈਂਸ਼ਨ ਦੇ ਉੱਤੇ ਭੇਜ ਦਿੱਤਾ ਗਿਆ ਹੈ ਕਿ ਬਿਨਾਂ ਤਨਖਾਹ ਤੋਂ ਸਸਪੈਂਡ ਕਰ ਦਿੱਤਾ ਗਿਆ ਹੈ। ਇਸ ਤੋਂ ਇਲਾਵਾ 78 ਸੀਆਰਏ ਦੇ ਕਰਮਚਾਰੀਆਂ ਨੂੰ ਸੀਈਆਰਬੀ ਫਰਾਡ ਦੇ ਮਾਮਲੇ ਵਿੱਚ ਨੌਕਰੀ ਤੋਂ ਕੱਢ ਦਿੱਤਾ ਗਿਆ ਹੈ। ਇਹ ਉਹੀ ਫਰਾਡ ਹੈ ਜੋ 2-2 ਹਜ਼ਾਰ ਡਾਲਰ ਦੀ ਪੇਮੈਂਟ ਜਦੋਂ ਦਿੱਤੀ ਜਾਣੀ ਸੀ, ਉਸ ਸਮੇਂ ਕੀਤਾ ਗਿਆ। ਤੇ ਸੀਆਰਏ ਨੇ ਜੂਨ 2023 ਤੋਂ ਗਲਤ ਤਰੀਕੇ ਨਾਲ ਦਿੱਤੀਆਂ ਗਈਆਂ ਸੀਈਆਰਬੀ ਦੀਆਂ ਪੇਮੈਂਟਸ ਦੀ ਜਾਂਚ ਵੀ ਸ਼ੁਰੂ ਕੀਤੀ ਸੀ, ਜਿਸ ਤੋਂ ਬਾਅਦ ਹੁਣ ਤੱਕ 300 ਤੋਂ ਵੱਧ ਕਾਮੇ ਕੰਮ ਤੋਂ ਕੱਢੇ ਜਾ ਚੁੱਕੇ ਨੇ। ਰਿਪੋਰਟ ਮੁਤਾਬਕ ਕਾਮਿਆਂ ਦੇ ਉੱਤੇ ਡਿਊਟੀ ਦੇ ਉੱਤੇ ਸੌਣਾ ਤੇ ਇਸ ਦੇ ਨਾਲ ਹੀ ਕਾਲਸ ਨੂੰ ਗਲਤ ਤਰੀਕੇ ਦੇ ਨਾਲ ਹੈਂਡਲ ਕਰਨਾ ਤੇ ਹੋਰ ਵੀ ਕਈ ਅਜਿਹੇ ਗੰਭੀਰ ਮਾਮਲੇ ਨੇ ਜਿਸ ਦੇ ਵਿੱਚ ਦੋਸ਼ੀ ਪਾਇਆ ਗਿਆ, ਜੋ ਉਹਨਾਂ ਦੇ ਵੱਲੋਂ ਵੱਖੋ-ਵੱਖ ਨਿਯਮਾਂ ਦੀ ਉਲੰਘਣਾ ਕੀਤੀ ਗਈ। ਕਈ ਕੇਸਾਂ ਵਿੱਚ ਕਰਮਚਾਰੀਆਂ ਨੇ ਦੂਜੇ ਲੋਕਾਂ ਦੇ ਟੈਕਸ ਅਕਾਊਂਟ ਵੀ ਬਿਨਾਂ ਕਿਸੇ ਅਧਿਕਾਰ ਤੋਂ ਐਕਸੈਸ ਕੀਤੇ, ਜਿਨ੍ਹਾਂ ਦੇ ਵਿੱਚ ਜਿਵੇਂ ਕਿਸੇ ਦੇ ਪਤੀ ਜਾਂ ਪਤਨੀ ਦਾ ਟੈਕਸ ਅਕਾਊਂਟ ਦੇਖਣਾ ਜਾਂ ਕਿਸੇ ਰਿਸ਼ਤੇਦਾਰ ਦਾ ਜਾਂ ਦੋਸਤਾਂ ਦਾ ਜਾਂ ਫਿਰ ਕਿਸੇ ਆਪਣੇ ਸਾਬਕਾ ਰੂਮਮੇਟ ਦਾ। ਜਿਵੇਂ ਕੋਈ ਕਾਮਾ ਜੋ ਸੀਆਰਏ ਵਿਭਾਗ 'ਚ ਕੰਮ ਕਰਦਾ ਹੋਵੇ ਤਾਂ ਉਹ ਜਾਣਨਾ ਚਾਹੁੰਦਾ ਹੋਵੇ ਕਿ ਉਸਦੇ ਕਿਸੇ ਰਿਸ਼ਤੇਦਾਰ ਦੀ ਕਿੰਨੀ ਕਮਾਈ ਹੈ ਤੇ ਕਿੰਨਾ ਟੈਕਸ ਭਰਦਾ ਏ, ਤਾਂ ਬਿਨਾਂ ਕਿਸੇ ਅਧਿਕਾਰ ਤੋਂ ਉਹ ਉਸ ਦਾ ਖਾਤਾ ਖੋਲ੍ਹ ਕੇ ਸਾਰੀ ਉਸ ਦੀ ਕਮਾਈ ਦੀ ਜਾਣਕਾਰੀ ਦੇਖੇ, ਜੋ ਇੱਕ ਵੱਡਾ ਜੁਰਮ ਹੈ। ਤੇ ਕਈ ਕਾਮਿਆਂ ਨੇ ਅਜਿਹਾ ਕੀਤਾ ਜਿਨ੍ਹਾਂ ਦੇ ਉੱਤੇ ਕਾਰਵਾਈ ਹੋਈ ਹੈ, ਜਿਸ ਦੇ ਬਾਰੇ ਸੀਆਰਏ ਵਿਭਾਗ ਨੇ ਜਾਣਕਾਰੀ ਦਿੱਤੀ। ਇੱਥੋਂ ਤੱਕ ਕਿ ਕਈ ਮ੍ਰਿਤਕ ਵਿਅਕਤੀ ਜਿਨ੍ਹਾਂ ਦੇ ਖਾਤੇ ਵੀ ਸ਼ਾਮਲ ਸਨ, ਉਹਨਾਂ ਦੀ ਜਾਣਕਾਰੀ ਵੀ ਦੇਖੀ ਗਈ ਹੈ, ਅਜਿਹੇ ਮਾਮਲੇ ਵੀ ਸਾਹਮਣੇ ਆਏ ਨੇ। ਇੱਥੋਂ ਤੱਕ ਕਿ ਕੁਝ ਕਾਮਿਆਂ ਨੇ ਟਾਈਮ ਸ਼ੀਟਸ ਨੂੰ ਬਦਲ ਕੇ ਵਾਧੂ ਘੰਟੇ ਕਲੇਮ ਕੀਤੇ ਕਿ ਮੈਂ ਜ਼ਿਆਦਾ ਘੰਟੇ ਕੰਮ ਕੀਤਾ, ਜਦ ਕਿ ਅਜਿਹਾ ਉਹਨਾਂ ਨੇ ਨਹੀਂ ਸੀ ਕੀਤਾ। ਤੇ ਉਹਨਾਂ ਨੇ ਜਾਅਲੀ ਆਨਲਾਈਨ ਮੀਟਿੰਗਸ ਦਿਖਾਈਆਂ ਜੋ ਉਹਨਾਂ ਨੇ ਕਦੇ ਕੀਤੀਆਂ ਹੀ ਨਹੀਂ। ਸੀਆਰਏ ਵਿਭਾਗ ਦਾ ਕਹਿਣਾ ਹੈ ਕਿ ਉਹ ਹਰ ਇਲਜ਼ਾਮ ਦੀ ਪੂਰੀ ਤਰ੍ਹਾਂ ਜਾਂਚ ਕਰਦੇ ਨੇ ਤੇ ਪਾਰਦਰਸ਼ਤਾ ਦੇ ਆਧਾਰ ਦੇ ਉੱਤੇ ਕੰਮ ਕੀਤਾ ਜਾਂਦਾ ਹੈ, ਜਿਸ ਦੌਰਾਨ ਜਿਹੜੇ ਕਾਮੇ ਦੇ ਵੱਲੋਂ ਵੀ ਕੋਈ ਗਲਤੀ ਕੀਤੀ ਜਾਂਦੀ ਹੈ ਤਾਂ ਸਖਤੀ ਨਾਲ ਉਸ ਉੱਤੇ ਕਾਰਵਾਈ ਕੀਤੀ ਜਾਂਦੀ ਹੈ, ਜਿਸ ਦੇ ਨਤੀਜੇ ਵਜੋਂ ਸੈਂਕੜਿਆਂ ਦੀ ਗਿਣਤੀ ਵਿੱਚ ਕਾਮਿਆਂ ਨੂੰ ਕੰਮ ਤੋਂ ਵੀ ਕੱਢ ਦਿੱਤਾ ਗਿਆ ਹੈ।